ਦੁਰਾਹੇ ਉਸ ਗੱਡੀ ਦੇ ਵਿੱਚ ਜਿਹਦੇ ਵਿੱਚ ਬਾਈ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ, ਅਸੀਂ ਢੱਕੀ ਸਾਹਿਬ ਪੜਾਅ ਲਾਇਆ ਸੀ। ਮੈਨੂੰ ਫੋਨ ਕਰਤਾ, ਬਾਬਾ ਜੀ ਆ ਜਾਓ ਮਿਲੀਏ। ਮੈਂ ਦੋਰਾਹੇ ਪਹੁੰਚ ਗਿਆ। ਅਸੀਂ ਵੀ ਚਲੇ ਗਏ ਉੱਥੇ ਉਸੇ ਗੱਡੀ ਦੇ ਵਿੱਚ ਸਿਰਫ ਦੀਪ ਸਿੱਧੂ ਤੇ ਦਾਸ ਬੈਠਾ, ਇੱਕ ਡਰਾਈਵਰ ਸੀ ਉਹਦੇ ਨਾਲ, ਮੇਰੇ ਨਾਲ ਦੋ ਸਿੰਘ ਸੀ, ਉਹ ਬਾਹਰੇ ਖੜ ਗਏ। ਇੱਕ ਘੰਟਾ ਸਾਡੀ ਚਰਚਾ ਹੋਈ। ਉਹਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਸੀ। ਮੈਂ ਉਹਨੂੰ ਕਿਹਾ, ਦੀਪ ਸਿੱਧੂ, ਇਲੈਕਸ਼ਨ ਦਾ ਸਮਾਂ ਚੱਲਦਾ ਹੈ, ਇਲੈਕਸ਼ਨ ਲੜੋ। ਉਹ ਕਹਿਣ ਲੱਗਿਆ, ਬਾਬਾ ਜੀ ਮੈਂ ਇਲੈਕਸ਼ਨ ਐਤਕੀ ਨਹੀਂ ਲੜਨੀ, ਜੇ ਲੜ ਗਏ, ਇਲੈਕਸ਼ਨ ਲੜੀ ਮੈਂ ਹਾਰ ਜਾਊਂਗਾ, ਕਿਉਂਕਿ ਜਿਹੜੇ ਇਹ ਨੌਜਵਾਨ ਨੇ ਜਾਂ ਲੋਕ ਨੇ ਫੋਟੋਆਂ ਖਿਚਾਉਣ ਵਾਲੇ ਨੇ, ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ, ਪਰ ਇਹਨਾਂ ਨੇ ਆਪਾਂ ਨੂੰ ਵੋਟ ਨਹੀਂ ਪਾਉਣੀ। ਆ ਕਿਸਾਨ ਕਹਿੰਦਾ ਖੜ ਗਏ, ਆ ਕਿਸਾਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਤੁਹਾਡੇ ਸਾਹਮਣੇ ਆ ਦੇਖ ਲਿਓ, ਆ ਹੋ ਗਈਆਂ ਜ਼ਮਾਨਤਾਂ ਜ਼ਬਤ ਉਹਨਾਂ ਦੀਆਂ, ਇੱਕ ਨਹੀਂ ਜਿੱਤਿਆ। ਫੇਰ ਉਹਨੇ ਕਹੀ ਗੱਲ ਵੀ ਮੈਂ ਚਾਹੁੰਦਾ ਤੁਸੀਂ ਮੇਰਾ ਸਾਥ ਦਿਓ, ਅਸੀਂ ਪੰਥ ਦੇ ਏਕਾ ਕਰਾਈਏ। ਮੈਂ ਉਹਨੂੰ ਇਹੀ ਕਿਹਾ ਸੀ, ਦੀਪ ਸਿਆਂ ਮੈਂ ਤੇਰੇ ਨਾਲ ਹੈ, ਪਰ ਮੇਰੀ ਇੱਕ ਗੱਲ ਹੈ, ਅਸੀਂ ਤਾਂ ਉਹਨਾਂ ਦਾ ਏਕਾ ਕਰਾਉਣਾ ਹੈ ਜਿਨ੍ਹਾਂ ਨੇ ਕਦੇ ਪੰਥ ਨੂੰ ਪਿੱਠ ਨਹੀਂ ਦਿੱਤੀ, ਜਿਨ੍ਹਾਂ ਨੇ ਪੰਥ ਦੇ ਨਾਲ ਗਦਾਰੀ ਨਹੀਂ ਕੀਤੀ, ਜਿਹੜੇ ਅਜੇ ਵੀ ਪੰਥ ਦਾ ਦਰਦ ਲਈ ਬੈਠੇ ਨੇ, ਜੇ ਤਾਂ ਉਹਨਾਂ ਨੂੰ ਇਕੱਠੇ ਕਰਨਾ ਤੇਰੇ ਨਾਲ। ਉਹ ਕਹਿੰਦਾ ਉਹੀ ਗੱਲ ਹੋ ਗਈ। ਉਹਨਾਂ ਨੇ ਫਿਰ 2 4 ਨਾਂ ਵੀ ਲਏ, ਉਹਨਾਂ ਵਿੱਚ ਇੱਕ ਨਾਂ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ, ਉਹਨਾਂ ਨੇ ਉਹਨੂੰ ਵੀ ਕਿਹਾ, ਇੱਕ ਦੋ ਹੋਰ ਨਾਂ ਲਏ। ਮੈਂ ਕਿਹਾ ਸਹਿਮਤ ਹੈ। ਤੇ ਫਿਰ ਉਹਨੇ ਕਿਹਾ, ਮੈਂ ਕਿਹਾ ਵੀ ਕਈ ਕਹਿੰਦੇ, ਹੁਣ ਇਹ ਵੀ ਕਹਿੰਦਾ ਸਵਾਲ ਉੱਠਦਾ ਹੈ, ਮੈਨੂੰ ਕਹਿੰਦੇ ਨੇ ਵੀ ਇਹ ਮੋਨਾ ਘੋਨਾ ਪੰਥ ਦੀ ਗਵਾਹੀ ਕਰਦਾ ਹੈ। ਤੇ ਮੈਂ ਕਿਹਾ ਫਿਰ ਤੂੰ ਅੰਮ੍ਰਿਤ ਛਕ ਲਾ, ਇਹਨਾਂ ਦਾ ਜਵਾਬ ਦੇ ਦੇ ਭਾਈ। ਕਹਿੰਦਾ ਬਾਬਾ ਜੀ ਮੇਰੀਆਂ ਇੱਕ ਦੋ ਫਿਲਮਾਂ ਰਹਿੰਦੀਆਂ ਨੇ। ਉਹਦੇ ਮਨ ਦਾ ਇਹ ਸੰਕਲਪ ਸੀ, ਕਹਿੰਦਾ ਮੈਂ ਅੰਮ੍ਰਿਤ ਛਕੂੰਗਾ, ਗੁਰੂ ਕਿਰਪਾ ਕਰੂਗਾ, ਆ ਮੈਨੂੰ ਆ ਫਿਲਮਾਂ ਬਣਾ ਲੈਣ ਦਿਓ ਦੋ ਕੁ, ਮੈਂ ਜ਼ਰੂਰ ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਮੈਂ ਸਿੱਖੀ ਸਰੂਪ ਦੇ ਵਿੱਚ ਆਉਂਗਾ। ਇਹ ਉਹਦਾ ਮਨ ਦਾ ਬਲਬਲਾ ਮਨ ਦੇ ਵਿੱਚ ਰਹਿ ਗਿਆ। ਫੇਰ ਇੱਕ ਗੱਲ ਹੋਈ ਜਿਹੜੀ ਇਲੈਕਸ਼ਨ ਦੀ ਹੈ। ਉਹ ਕਹਿੰਦਾ ਸੀ, ਬਾਬਾ ਜੀ 2027 ਦੇ ਵਿੱਚ ਆਪਾਂ ਚੜ੍ਹਦੀ ਕਲਾ ਦੇ ਨਾਲ ਇਲੈਕਸ਼ਨ ਲੜਾਂਗੇ ਤੇ ਜਿੱਤ ਕੇ ਸਰਕਾਰ ਬਣਾਵਾਂਗੇ। ਇਹ ਦੀਪ ਸਿੱਧੂ ਦਾ ਸੁਪਨਾ ਸੀਗਾ। ਐਤਕੀ ਨਹੀਂ ਕਹਿੰਦਾ ਲੜਨੀ, ਅਸੀਂ ਗਰਾਊਂਡ ਪੱਧਰ ਤੇ ਤਿਆਰੀ ਕਰਨੀ ਹੈ। ਨੌਜਵਾਨੋ, ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ, ਆਓ ਉਸ ਦੀਪ ਨੂੰ ਜਿਹੜਾ ਆਪ ਬੁਝ ਗਿਆ ਤੇ ਲੱਖਾਂ ਦੀਪ ਜਗਾ ਗਿਆ ਹੈ। ਉਸ ਦੀ ਸੋਚ ਤੇ ਪਹਿਰਾ ਦੇਣਾ ਹੈ। ਮੈਂ ਸਮੂਹ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ। ਮੈਥੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਬੋਲਿਆ, ਚਾਹੇ ਸਾਡੀ ਜਿਹੜੀ ਪਾਰਟੀ ਆ ਵੱਖੋ ਵੱਖਰੀ ਆ, ਏਜੰਡੇ ਵੱਖਰੇ ਨੇ, ਪਰ ਜਦੋਂ ਪੰਜਾਬ ਦੀ ਪੰਥ ਦੀ ਗੱਲ ਆਵੇ, ਉਦੋਂ ਅਸੀਂ ਇੱਕ ਹੋ ਜਾਈਏ। ਤੇ ਮੈਂ ਇੱਥੇ ਕਹਿਣਾ ਵੀ ਚਾਹੁੰਦਾ, ਸਾਡੇ ਕਈ ਲੀਡਰ ਹਉਮੈ ਲਈ ਬੈਠੇ ਨੇ, ਉਹ ਹਉਮੈ ਕਰਕੇ ਏਕਤਾ ਨਹੀਂ ਹੋ ਰਹੀ। ਉਹਨਾਂ ਦੇ ਮਨਾਂ ਦੇ ਵਿੱਚ ਹਉਮੈ ਹੈ। ਹਰੇਕ ਇਹ ਕਹਿੰਦਾ ਮੈਂ ਹੀ ਪ੍ਰਧਾਨ ਬਣਾਂ, ਮੇਥੋਂ ਬਿਨਾਂ ਹੋਰ ਕੋਈ ਬਣੇ ਕੋਈ ਨਾ। ਸੇਵਾ ਕਰਨ ਨੂੰ ਕੋਈ ਖਾਲਸਾ ਜੀ ਤਿਆਰ ਨਹੀਂ। ਇਸ ਕਰਕੇ ਸਾਨੂੰ ਆਪਣਾ ਆਪ ਨਿਸ਼ਕਾਮ ਹੋ ਕੇ ਜੇ ਪੰਥ ਬਚਾਉਣਾ ਹੈ, ਜੇ ਤੁਸੀਂ ਪੰਥ ਦੀ ਗੱਲ ਕਰਨੀ ਹੈ, ਫਿਰ ਸਾਨੂੰ ਇਕੱਠੇ ਹੋਣਾ ਪਵੇਗਾ। ਤੇ ਮੈਂ ਇੱਕ ਹੋਰ ਗੱਲ ਕਹਿ ਦਿਆਂ, ਇੱਕ ਛੋਟੀ ਜਿਹੀ ਕਲਿੱਪ ਉਹਦਾ ਦੀਪ ਸਿੱਧੂ ਦਾ ਚੱਲਦਾ ਹੁੰਦਾ ਹੈ। ਜਿਹੜੇ ਸਾਡੇ ਗਰੀਬ ਭਾਈਚਾਰਾ ਹੈ, ਜਿਨ੍ਹਾਂ ਨੂੰ ਦਲਿਤ ਕਹਿ ਕੇ ਸੰਬੋਧਨ ਕਰਦੇ ਆ, ਪੱਤਰਕਾਰ ਨੇ ਸਵਾਲ ਕਰਤਾ ਹੈ ਤੇ ਤੁਹਾਡਾ ਉਹਨਾਂ ਬਾਰੇ ਕੀ ਖਿਆਲ ਆ? ਉਹ ਕਹਿੰਦਾ ਦਲਿਤ ਨਾ ਕਹੋ ਉਹਨਾਂ ਨੂੰ, ਜੇ ਉਹ ਦਲਿਤ ਨੇ ਕਹਾ ਦਲਿਤ ਮੈਂ ਵੀ ਹੈ। ਦੀਪ ਸਿੱਧੂ ਨੇ ਇਹ ਕਿਹਾ ਸੀ ਮੈਂ ਵੀ ਦਲਿਤ ਹੀ ਹੈ। ਇਹਦਾ ਮਤਲਬ ਉਹ ਰਾਜ ਦੇਖਣਾ ਚਾਹੁੰਦਾ ਸੀ, ਖਾਲਸਾ ਰਾਜ, ਬੇਗਮਪੁਰੇ ਦਾ ਰਾਜ, ਹਲੀਮੀ ਰਾਜ। ਜੇ ਤੁਸੀਂ ਉਹ ਰਾਜ ਲੈ ਕੇ ਆਉਣਾ ਹੈ, ਫਿਰ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੀ ਸੋਚ ਤੇ ਚੱਲਣਾ ਪਊਗਾ। ਬੇਗਮਪੁਰਾ ਸ਼ਹਿਰ ਕੋ ਨਾਉ, ਰਵਿਦਾਸ ਜੀਆਂ ਦਾ ਇਹ ਸੋਚ ਸੀ, ਰਵਿਦਾਸ ਗੁਰੂ ਮਹਾਰਾਜ ਦੀ, ਉਹੀ ਸੋਚ ਗੁਰੂ ਨਾਨਕ ਦੀ, ਉਹੀ ਸੋਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਰੱਖੀ। ਕੀ ਕਿਹਾ? ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਜਾਤ ਕਰੇ ਹਮਰੀ ਬੁਰਿਆਈ, ਇਨ ਹੀ ਕੋ ਸਰਦਾਰ ਬਣਾਊ, ਤਵੈ ਗੋਬਿੰਦ ਸਿੰਘ ਨਾਮ ਕਹਾਊ। ਅੰਮ੍ਰਿਤ ਛਕਾ ਕੇ ਜਾਤ ਪਾਤ ਖਾਲਸਾ ਜੀ ਖਤਮ ਕਰ ਦਿੱਤੀ। ਅੱਜ ਅਸੀਂ ਉਹ ਪਿੰਡ ਲੱਭਦੇ ਫਿਰਦੇ ਆਂ ਜਿੱਥੇ ਕੋਈ ਜਾਤ ਦੇ ਆਧਾਰ ਤੇ ਗੁਰਦੁਆਰਾ ਨਾ ਹੋਵੇ। ਕੋਈ ਟਾਵਾਂ ਟਾਵਾਂ ਹੈਗਾ ਪਿੰਡ। ਸਾਰੇ ਪਿੰਡਾਂ ਦੇ ਵਿੱਚ ਜਾਤਾਂ ਦੇ ਆਧਾਰ ਤੇ ਗੁਰੂ ਘਰ ਬਣ ਗਏ, ਜਾਤਾਂ ਦੇ ਆਧਾਰ ਤੇ ਸ਼ਮਸ਼ਾਨ ਘਾਟ ਬਣ ਗਏ। ਉਹ ਸਿੱਖੋ, ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਰਜ਼ਾਦਾ ਤੇ ਉਹਨਾਂ ਦੇ ਸਿਧਾਂਤ ਲੈ ਕੇ ਨਹੀਂ ਚੱਲਦੇ, ਤੁਸੀਂ ਜਿੰਨੇ ਮਰਜ਼ੀ ਯਤਨ ਕਰ ਲਓ, ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਨਾਰਾ, ਗੁਰੂ ਦੀ ਮਰਜ਼ਾਦਾ ਲੈ ਕੇ ਚੱਲਣੀ ਪਊਗੀ। ਕੀ ਏਕ ਪਿਤਾ ਏਕਸ ਕੇ ਹਮ ਬਾਰਕ। ਜਦੋਂ ਸਾਡਾ ਪਿਤਾ ਇੱਕ ਹੈ, ਮਾਤਾ ਇੱਕ ਹੈ, ਫਿਰ ਅਸੀਂ ਦੋ ਕਿਵੇਂ ਹੋ ਗਏ? ਉਹ ਜਿਹੜੇ ਲੀਡਰ, ਜਿਹੜੇ ਲੋਕ ਸਾਡੇ ਪੰਜਾਬ ਨੂੰ ਖਤਮ ਕਰਨ ਵਾਸਤੇ ਜਾਤ ਪਾਤ ਦੇ ਆਧਾਰ ਤੇ ਵੰਡੀਆਂ ਪਾਤੀਆਂ ਜਿਨ੍ਹਾਂ ਨੇ, ਉਹ ਖਾਲਸਾ ਪੰਥ ਨਹੀਂ ਹੋ ਸਕਦਾ, ਉਹ ਸਿੱਖ ਨਹੀਂ ਹੋ ਸਕਦਾ। ਇਸ ਕਰਕੇ ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਸਿਧਾਂਤ, ਗੁਰੂ ਦੀ ਮਰਜ਼ਾਦਾ ਲਾਗੂ ਨਹੀਂ ਕਰਦੇ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਐ ਗਰੀਬਾਂ ਨੂੰ ਗਲ ਦੇ ਨਾਲ ਲਾਇਆ ਉਹਨਾਂ ਨੇ, ਜੱਫੀਆਂ ਪਾਈਆਂ, ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਭਾਈ ਜੀਵਨ ਸਿੰਘ ਨੂੰ ਛਾਤੀ ਦੇ ਨਾਲ ਲਾ ਲਿਆ ਤੇ ਰਮਦਾਸੀਆ ਸਿੱਖ ਭਾਈ ਸੰਗਤ ਸਿੰਘ ਦੇ ਸੀਸ ਤੇ ਕਲਗੀ ਤੋੜਾ ਸਜਾਤਾ। ਉਹ ਸਾਨੂੰ ਗੁਰੂ ਦੀ ਸੋਚ ਚਾਹੀਦੀ ਹੈ। ਜਿੰਨਾ ਚਿਰ ਖਾਲਸਾ ਜੀ, ਲੀਡਰ ਸਾਹਿਬਾਨੋ, ਜਿੰਨਾ ਚਿਰ ਅਸੀਂ ਉਹ ਸੋਚ ਨੂੰ ਬਰਕਰਾਰ ਨਹੀਂ ਕਰ ਲੈਂਦੇ, ਉਹ ਸੋਚ ਨੂੰ ਅਪਣਾ ਨਹੀਂ ਲੈਂਦੇ, ਫੇਰ ਖਾਲਸਾ ਰਾਜ, ਹਲੀਮੀ ਰਾਜ, ਬੇਗਮਪੁਰੇ ਦਾ ਰਾਜ ਕਿਤੇ ਨਹੀਂ ਗਿਆ, ਉਹ ਤੁਹਾਡੇ ਚਰਨਾਂ ਦੇ ਵਿੱਚ ਹੋਊਗਾ ਜਦੋਂ ਅਸੀਂ ਗੁਰੂ ਦੀ ਮਰਜ਼ਾਦਾ, ਗੁਰੂ ਦਾ ਸਿਧਾਂਤ ਕਾਇਮ ਕਰਤਾ। ਆਓ ਗੁਰੂ ਦੀ ਮਰਜ਼ਾਦਾ ਨੂੰ, ਗੁਰੂ ਦੇ ਸਿਧਾਂਤ ਨੂੰ ਕਾਇਮ ਕਰੀਏ, ਗੁਰੂ ਦੇ ਸਿਧਾਂਤ ਤੇ ਚੱਲੀਏ। ਗੁਰਮੁਖ ਪਿਆਰਿਓ, ਵੱਖੋ ਵੱਖਰੇ ਬੇਸ਼ੱਕ ਪਾਰਟੀਆਂ ਹੋਣ, ਬੇਸ਼ੱਕ ਧੜੇਬੰਦੀਆਂ ਹੋਣ, ਪਰ ਪੰਜਾਬ ਦੀ ਗੁਰੂ ਦੀ ਗੱਲ ਆਵੇ ਫਿਰ ਇੱਕ ਹੋ ਜਿਆ ਕਰੋ। ਇਹ ਦੀਪ ਸਿੱਧੂ ਦਾ ਸੁਪਨਾ ਸੀਗਾ ਤੇ 2027 ਦੇ ਵਿੱਚ ਜਿਹਨੇ ਜ਼ੋਰ ਲਾਉਣਾ ਲਾ ਲਵੇ। ਪੰਜਾਬ ਦੇ ਜਿਹੜੀ ਆ ਬੌਂਦਲੀ ਫਿਰਦੀ ਆ ਲੀਡਰਸ਼ਿਪ, 2027 ਦੇ ਵਿੱਚ ਪੰਥਕ ਸਰਕਾਰ ਬਣੂਗੀ, ਪੰਥਕ ਸਰਕਾਰ ਬਣੂਗੀ। ਇਹ ਦੀਪ ਸਿੱਧੂ ਦਾ ਸੁਪਨਾ ਸੀ। ਤੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਅਕਾਲ ਤਖਤ ਸਾਹਿਬ ਦੇ ਉੱਤੇ ਅਸੀਂ ਜਥੇਦਾਰ ਲੈ ਕੇ ਆਉਣਾ, ਉਹਨੂੰ ਬਾਹਰ ਕਢਾਉਣਾ, ਉੱਥੇ ਬਿਠਾਉਣਾ ਅਸੀਂ। ਇਹ ਉਦੋਂ ਹੀ ਸੰਭਵ ਆ ਜਦੋਂ ਤੁਹਾਡੇ ਵਿੱਚ ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ, ਓਨਾ ਚਿਰ ਗੱਲ ਨਹੀਂ ਬਣਨੀ ਹੈਗੀ। ਖਾਲਸਾ ਜੀ, ਮੈਂ ਲੀਡਰ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀਆਂ ਕਰਨਾ ਕਿ ਆਪਦੀ ਹਉਮੈ ਨੂੰ ਤਿਆਗ ਕੇ ਜਿਸ ਜਿਸ ਹਿਸਾਬ ਨਾਲ ਜਿਹਦਾ ਜਿਹਦਾ ਕੱਦ ਹੈ, ਉਹ ਹਿਸਾਬ ਨਾਲ ਇਕੱਠੇ ਹੋ ਕੇ ਆਪੋ ਆਪਣੇ ਅਹੁਦੇ ਲੈ ਲਓ ਤੇ ਖਾਲਸਾ ਰਾਜ ਜਿਹੜਾ ਹਲੀਮੀ ਰਾਜ ਆ, ਉਹਨੂੰ ਕਾਇਮ ਕਰ ਲਓ, ਨਹੀਂ ਤੁਹਾਨੂੰ ਲਾਹਨਤਾਂ ਪੈਣੀਆਂ ਨੇ ਜਿਵੇਂ ਬਾਦਲਕਿਆਂ ਨੂੰ ਪੈਂਦੀਆਂ ਨੇ। ਤੁਸੀਂ ਇੰਨੇ ਚਿਰ ਦੇ ਵਿੱਚ ਇੱਕ ਉਹਨੂੰ ਢਾਹ ਨਹੀਂ ਸਕੇ, ਉਹਨੂੰ ਤੁਸੀਂ ਦੱਬ ਨਹੀਂ ਸਕੇ, ਅੱਜ ਵੀ ਤੁਹਾਡੇ ਉੱਤੇ ਭਾਰੂ ਆ। ਆਓ, ਤੇ ਮੈਂ ਜਥੇਦਾਰ ਸਾਹਿਬਾਨਾਂ ਨੂੰ ਬੇਨਤੀ ਕਰਨਾ, ਇੱਕ ਮਿੰਟ ਭਾਈ ਸਾਹਿਬ, ਜਿਹੜੇ ਹੁਣੇ ਬੋਲ ਕੇ ਗਏ ਸੀ, ਚਲੋ ਉਹਨਾਂ ਨੂੰ ਅਹੁਦੇ ਤੋਂ ਫਾਰਗ ਕਰਤਾ, ਜਿਹੜੇ ਮੌਜੂਦਾ ਅਕਾਲ ਤਖਤ ਸਾਹਿਬ ਤੇ ਰਘਬੀਰ ਸਿੰਘ ਜੀ ਨੇ ਰੌਲਾ ਪਾਉਂਦੇ ਫਿਰਦੇ ਨੇ ਵੀ ਮੈਨੂੰ ਖਤਰਾ ਹੋ ਗਿਆ। ਮੈਂ ਕਹਿਣਾ ਚਾਹੁੰਦਾ ਜਥੇਦਾਰ ਜੀ, ਤੁਹਾਨੂੰ ਵੀ ਲਾਹੁਣਗੇ, ਇਹ ਗੱਲ ਚੇਤੇ ਰੱਖ ਲਿਓ, ਪਰ ਜਾਂਦੇ ਜਾਂਦੇ ਪੰਥ ਦੇ ਉੱਤੇ ਇੱਕ ਪਰਉਪਕਾਰ ਕਰ ਦਿਓ, ਬਾਦਲ ਕਿਆਂ ਨੂੰ ਪੰਥ ਦੇ ਵਿੱਚੋਂ ਛੇਕ ਕੇ ਜਾਓ।
ਸਤਿ ਸ੍ਰੀ ਅਕਾਲ।
ਤੁਹਾਡਾ ਕੁਝ ਨਹੀਂ ਵਿਗਾੜ ਸਕਦੇ, ਕੋਈ ਲੱਤਾਂ ਹੀ ਤੋੜ ਸਕਦੇ। ਸੇਕ ਦਿਓ ਇਹਨਾਂ ਨੂੰ। ਤੁਹਾਡੇ ਕੋਲ ਹੁਣ ਅਹੁਦਾ ਹੈ, ਤੁਸੀਂ ਅਹੁਦੇ ਤੇ ਕਾਇਮ ਆ, ਹੋ ਸਕਦਾ ਆਥਣ ਨੂੰ ਉਹਨੂੰ ਬੇਰੰਗ ਘਰੇ ਤੋਰ ਦੇਣ। ਤੇ ਦੂਸਰੀ ਗੱਲ, ਤੇ ਉਹਨਾਂ ਉੱਤੇ ਜਿੱਥੇ ਪੰਥ ਦੇ ਵਿੱਚੋਂ ਸੇਕਣਾ ਹੈ, 20-20 ਸਾਲ, 15-15 ਸਾਲ ਸਾਰੇ ਦਾਗੀ ਬਾਗੀ ਜਿੰਨੇ ਲੀਡਰ ਨੇ, ਉਹਨਾਂ ਉੱਤੇ ਪਾਬੰਦੀਆਂ ਲਾ ਦਿਓ ਕਿ ਤੁਸੀਂ 20-20 ਸਾਲ ਤੁਹਾਡਾ ਪਰਿਵਾਰ ਨਾ ਤੁਹਾਡੇ ਰਿਸ਼ਤੇਦਾਰ ਚੋਣ ਨਹੀਂ ਲੜ ਸਕਦੇ। ਆਹ ਇੰਨਾ ਕੁ ਜਥੇਦਾਰ ਸਾਹਿਬ ਕੰਮ ਕਰ ਦਿਓ, ਆਹ ਪੰਥ ਤੁਹਾਡਾ ਸਦਾ ਰਿਣੀ ਰਹੇਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਉਸ ਮਹਾਨ ਯੋਧੇ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਆਂ ਪਰਿਵਾਰ ਨੂੰ, ਤਾਂ ਕਿ ਸਾਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਸਾਨੂੰ ਪਿਆ ਪੰਥ ਨੂੰ, ਇਹਦੀ ਘਾਟ ਹਮੇਸ਼ਾ ਪੰਥ ਨੂੰ ਰੜਕਦੀ ਰਹੂਗੀ। ਉਹਦੀ ਨਿੱਗਰ ਸੋਚ ਨੂੰ, ਉਹਦੀ ਚੜ੍ਹਦੀ ਕਲਾ ਦੀ ਸੋਚ ਨੂੰ ਸਦਾ ਸਲਾਮ ਹੈ। ਅਸੀਂ ਸਦਾ ਹੀ ਉਹਨਾਂ ਨੂੰ ਆਪਦੇ ਹਿਰਦੇ ਦੇ ਵਿੱਚ ਵਸਾ ਕੇ ਰੱਖਾਂਗੇ। ਤੇ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਇਲੈਕਸ਼ਨ ਨਹੀਂ ਲੜਨੀ, ਨਾ ਐਮਐਲਏ ਦੀ, ਨਾ ਐਮਪੀ ਦੀ, ਨਾ ਮੈਂ ਆਹ ਇਲੈਕਸ਼ਨਾਂ ਜਿਹੜੀਆਂ ਹੁਣ ਸ਼੍ਰੋਮਣੀ ਕਮੇਟੀ ਦੇ, ਇਹ ਆਪਾਂ ਨਹੀਂ, ਸਿਰਫ ਅਸੀਂ ਤਾਂ ਪੰਥ ਦੀ ਸੇਵਾ ਕਰਨੀ ਹੈ ਤੇ ਏਕਤਾ ਦੀ ਗੱਲ ਕਰਨੀ ਹੈ। ਸਾਰਿਆਂ ਨੂੰ ਇਕੱਠੇ ਕਰਾਂਗੇ। ਜਿਹੜਾ ਏਕਤਾ ਦੇ ਵਿੱਚ ਰੋੜਾ ਬਣੂਗਾ, ਉਹ ਸਾਰਿਆਂ ਦੇ ਵਿੱਚ ਉਹਦਾ ਪਾਜ ਵੀ ਖੋਲਾਂਗੇ। ਫਿਰ ਇਹ ਦੇਖ ਲਿਓ ਹੁਣ ਜਿਹੜਾ ਹੁਣ ਰੋੜਾ ਬਣੂਗਾ। ਇਸ ਕਰਕੇ ਏਕਤਾ ਕਰੋ, ਏਕਤਾ ਦੇ ਨਾਲ ਬਰਕਤ ਹੈ। ਗੁਰੂ ਸਾਹਿਬ ਸਾਡੇ ਉੱਤੇ ਕਿਰਪਾ ਕਰਨਗੇ, ਖਾਲਸਾ ਰਾਜ ਛੇਤੀ ਹੀ ਹੋਂਦ ਵਿੱਚ ਆਊਗਾ। ਇਹ ਗੁਰੂ ਦੀ ਮਿਹਰ ਹੋਵੇਗੀ ਜਦੋਂ ਸਾਡੇ ਵਿੱਚ ਏਕਤਾ ਹੋਗੀ।